ਆਪਾਂ ਗੱਲ ਕਰ ਰਹੇ ਸੀਗੇ ਸੜਕ ਸੁਰੱਖਿਆ ਫੋਰਸ ਦੀ। ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਬਿਨਾਂ ਵਾਅਦਾ ਕੀਤੇ ਵੀ ਸਰਕਾਰ ਨੇ ਲੋਕਾਂ ਨੂੰ ਦਿੱਤੀ ਹੈਗੀ। ਇਸੇ ਤਰ੍ਹਾਂ ਟੋਲ ਪਲਾਜ਼ਿਆਂ ਦੀ ਗੱਲ ਕਰੀਏ, ਇਸੇ ਤਰ੍ਹਾਂ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਵੀ ਨਹੀਂ ਕਰਿਆ ਸੀ ਟੋਲ ਪਲਾਜ਼ਿਆਂ ਦਾ। ਸੋ ਨਿਹਾਲ, ਸਤਿ ਸ੍ਰੀ ਅਕਾਲ। ਦਾ ਨੌਜਵਾਨ ਆਪਣੀਆਂ ਭੈਣਾਂ ਪੜ੍ਹਨਗੀਆਂ ਲਿਖਣਗੀਆਂ ਤਾਂ ਆਪਾਂ ਆਪਣੇ ਕਾਰੋਬਾਰ ਵੀ ਤਾਂ ਕਰ ਸਕਦੇ ਹਾਂ ਜੇ ਆਪਣੇ ਪੱਲੇ ਕੋਈ ਪੜ੍ਹਾਈ ਵਧੀਆ ਹੋਊਗੀ। ਸੋ ਇਹਨਾਂ ਚੀਜ਼ਾਂ ਕਰਕੇ ਮਾਨ ਸਾਹਿਬ ਨੇ ਜਿਹੜੇ ਸਕੂਲਾਂ ਨੂੰ ਜਿਹੜੇ ਗ੍ਰਾਂਟਾਂ ਦੇ ਖੁੱਲੇ ਗੱਫੇ ਦਿੱਤੇ ਜਾ ਰਹੇ ਨੇਗੇ। ਗੱਲ ਕਰ ਲਈਏ ਨੌਕਰੀਆਂ ਦੀ। ਨਹੀਂ, ਅੱਗੇ ਸਰਕਾਰਾਂ ਕੀ ਕਰਦੀਆਂ ਸੀ? ਅਕਸਰ ਜਦੋਂ ਪੰਜ ਸਾਲ ਬਾਅਦ ਵੋਟਾਂ ਆਉਂਦੀਆਂ ਸੀ ਤਾਂ ਛੇ ਮਹੀਨੇ ਪਹਿਲਾਂ ਨੌਕਰੀਆਂ ਕੱਢ ਦਿੰਦੇ ਸੀਗੇ। ਅਸੀਂ ਦੇਖਦੇ ਰਹੇ ਹਾਂਗੇ ਕਿ ਉਹ ਨੌਕਰੀਆਂ ਛੇ ਮਹੀਨੇ ਪਹਿਲਾਂ ਪੋਸਟਾਂ ਕੱਢਦੇ ਸੀ, ਦਸ ਹਜ਼ਾਰ ਇਸ ਮਹਿਕਮੇ 'ਚ ਕਰਤੀ, ਪੰਜ ਹਜ਼ਾਰ ਉਸ ਮਹਿਕਮੇ।
ਨੌਕਰੀ ਕਰਦਾ ਹੈ। ਉਹ ਉਵੇਂ ਰਿਟਾਇਰ ਹੋ ਕੇ ਚਲਿਆ ਜਾਂਦਾ। ਜੋ ਉਹਨੇ ਪੈਂਤੀ ਸਾਲ ਪਹਿਲਾਂ ਪੜ੍ਹਾਈ ਕਰਾਈ ਕਰੀ ਸੀ, ਉਹ ਵੀ ਸਿਖਾਈ ਅੱਗੇ ਭੇਜ ਕੇ ਕਰੀ ਜਾਂਦਾ ਹੈ। ਪਰ ਮੁੱਖ ਮੰਤਰੀ ਪੰਜਾਬ ਤੇ ਤੁਹਾਡੀ ਪੰਜਾਬ ਸਰਕਾਰ ਨੇ ਇਹਨਾਂ ਮਾਸਟਰਾਂ ਨੂੰ ਫਿਨਲੈਂਡ ਭੇਜਿਆ, ਸਿੰਗਾਪੁਰ ਭੇਜਿਆ, ਆਈਆਈਟੀ ਭੇਜਿਆ। ਇੱਕ ਇੱਕ ਟੀਚਰ ਦੇ ਵੀਹ ਵੀਹ ਲੱਖ ਰੁਪਈਆ ਖਰਚ ਹੋਇਆ। ਉਹਨਾਂ ਨੂੰ ਉੱਥੇ ਟ੍ਰੇਨਿੰਗ ਦਵਾਈ ਕਿ ਜਿਹੜੇ ਆਪਣੇ ਬੱਚੇ ਨੇ, ਇਹਨਾਂ ਨੂੰ ਸਮੇਂ ਦੇ ਹਾਣੀ ਬਣਾਇਆ ਜਾਵੇ, ਇਹ ਸਾਇੰਟਿਸਟ ਕਿਵੇਂ ਬਣਨ, ਇਹ ਵਧੀਆ ਡਾਕਟਰ ਕਿਵੇਂ ਬਣਨ, ਇਹ ਵਧੀਆ ਇੰਜੀਨੀਅਰ ਕਿਵੇਂ ਬਣਨ। ਇਹ ਜੇ ਕਿਸੇ ਕਿਸੇ ਮੁੱਖ ਮੰਤਰੀ ਨੇ ਕਰਿਆ, ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਕਰਿਆ। ਪਿਛਲੇ ਤਾਂ ਜਿਹੜੇ ਮ- ਸਰਕਾਰਾਂ ਸੀ, ਉਹ ਤਾਂ ਚਾਹੁੰਦੀ ਨਹੀਂ ਸੀ ਕਿ ਤੁਹਾਡੇ ਬੱਚੇ ਡਾਕਟਰ ਬਣਨ। ਉਹ ਤਾਂ ਬਰਸੀਆਂ ਤੇ ਲੈ ਕੇ ਵਗ ਜਾਂਦੇ ਸੀ ਬੱਸਾਂ ਭਰ ਕੇ ਆਪਣੇ ਜਵਾਕਾਂ ਨੂੰ, ਆਪਣੇ ਬਜ਼ੁਰਗਾਂ ਨੂੰ ਬਰਸੀਆਂ ਤੇ ਲੈ ਜਾਂਦੇ ਸੀ। ਉਹ ਤਾਂ ਚਾਹੁੰਦੇ ਹੀ ਨਹੀਂ ਸੀਗਾ ਵੀ ਉਹ ਕਿਸਾਨ ਦਾ ਬੇਟਾ ਕੋਈ ਡਾਕਟਰ ਇੰਜੀਨੀਅਰ ਬਣ।
ਸੋ ਨਹੀਂ ਤਾਂ ਫਿਰ ਲੀਡਰ ਵੀ ਲਾਹਾ ਖੱਟ ਜਾਂਦੇ ਨੇ, ਕਹਿੰਦੇ ਪਿੰਡ 'ਚ ਤਾਂ ਪਿਆਰ ਹੈ ਨਹੀਂ, ਕੋਈ ਨਹੀਂ, ਹੁਣ ਵੋਟਾਂ ਤਾਂ ਲੈ ਲਈਆਂ, ਹੁਣ ਆਪਾਂ ਦੇਖਾਂਗੇ ਇਹਨਾਂ ਨੂੰ। ਪਰ ਨਹੀਂ, ਤੁਹਾਡੇ ਨਗਰ ਦਾ ਪਿਆਰ ਇਹ ਗੁਰੂ ਪਿਆਰਿਓ ਸਾਹਮਣੇ ਦਿਸਦਾ ਹੈ, ਬਹੁਤ ਹੀ ਤੁਹਾਡੇ ਨਗਰ ਦਾ ਪਿਆਰ ਹੈ। ਆਓ, ਤੁਹਾਡੇ ਦਰਮਿਆਨ ਸਰਦਾਰ ਰਛਪਾਲ ਸਿੰਘ ਜੀ ਭੁੱਲਰਹੇੜੀ, ਜੋ ਕਿ ਕੈਂਡੀਡੇਟ, ਉਹ ਪਹੁੰਚ ਰਹੇ ਨੇ ਚੰਦ ਕੁ ਮਿੰਟਾਂ ਦੇ ਵਿੱਚ ਸਮੁੱਚੀ ਟੀਮ ਦੇ ਨਾਲ।
ਸਟੇਜ ਤੇ ਵਿਰਾਜਮਾਨ ਸਾਡੇ ਸਿੱਖਿਆ ਕ੍ਰਾਂਤੀ ਦੇ ਹਲਕਾ ਕੋਆਰਡੀਨੇਟਰ ਦਰਸ਼ਨ ਪਾਠਕ ਜੀ, ਉਹਨਾਂ ਦੇ ਨਾਲ ਸਰਪੰਚ ਯੂਨੀਅਨ ਦੇ ਪ੍ਰਧਾਨ ਜਗਸੀਰ ਸਿੰਘ ਜੱਗਾ ਜੀ, ਪਿੰਡ ਦੇ ਸਰਪੰਚ ਲਾਲੀ ਜੀ, ਆਪਣੇ ਸਕੱਤਰ ਸਿਕੰਦਰ ਬਾਈ, ਸਮੂਹ ਨਗਰ ਪੰਚਾਇਤ ਬੰਗਾਂ ਵਾਲੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਅੱਜ ਤੁਹਾਡੇ ਵਿੱਚ ਪਹੁੰਚੇ ਹਾਂ। ਆਉਣ ਵਾਲੀ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇਗੀਆਂ, ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਪਹਿਲਾਂ ਪੁਰਾਣੀਆਂ ਸਰਕਾਰਾਂ ਨੂੰ ਨਕਾਰਦੇ ਹੋਏ ਵੱਧ ਤੋਂ ਵੱਧ ਵੋਟਾਂ ਪਾ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਚੁਣਿਆ, ਤੁਹਾਡੀਆਂ ਉਹਨਾਂ ਵੋਟਾਂ ਦਾ ਪੂਰਾ ਮੁੱਲ ਮੋੜਦੇ ਹੋਏ ਮਾਨ ਸਾਹਿਬ ਨੇ ਵੀ ਕੋਈ ਕਸਰ ਨਹੀਂ ਛੱਡੀ, ਉਹ ਵੀ ਤੁਹਾਡੀਆਂ ਵੋਟਾਂ ਦਾ ਮੁੱਲ ਮੋੜ ਰਹੇ ਨੇ, ਓਨੇ ਹੀ ਉਹ ਕੰਮ ਕਰਵਾ ਰਹੇ ਨੇਗੇ। ਆਪਾਂ ਗੱਲ ਕਰ ਲਈਏ ਪਿੱਛੇ ਵਾਲੇ ਸੱਤਰ ਪਝੱਤਰ ਸਾਲਾਂ ਦੀ, ਮੈਨੂੰ ਨਹੀਂ ਲੱਗਦਾ ਉਹਨਾਂ ਸਰਕਾਰਾਂ ਨੇ ਓਨੇ ਕੰਮ ਕੀਤੇ ਹੋਣਗੇ ਜਿੰਨੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਚਾਰ ਸਾਲਾਂ ਦੇ ਵਿੱਚ ਕਰਤੇ। ਗ੍ਰਾਂਟਾਂ ਦੀ ਗੱਲ ਕਰੀਏ, ਜਿੰਨੀਆਂ ਗ੍ਰਾਂਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਚਾਰ ਸਾਲਾਂ ਦੇ ਵਿੱਚ ਦੇ ਦਿੱਤੀਆਂ।
ਤੁਸੀਂ ਇੱਕ ਨਿੱਘੇ ਜਿਹੇ ਸੱਦੇ ਤੇ ਪਹੁੰਚੇ ਹੋ ਤੇ ਬਹੁਤ ਬਹੁਤ ਧੰਨਵਾਦ ਆ। ਤੇ ਜਿੰਨੇ ਮੈਂ ਕੰਮ ਕਰੇ ਨੇ, ਤੁਹਾਡਾ ਸਾਰਿਆਂ ਦਾ ਜਵਾਕ ਹੀ ਆ ਜੀ। ਤੇ ਮੇਰੇ ਮਨ 'ਚ ਐ ਨਹੀਂ ਹੈਗਾ ਕੋਈ ਵੀ ਮਤਲਬ ਉਹਦਾ ਨਹੀਂ ਕੰਮ ਕਰਨਾ। ਮੈਂ ਪਹਿਲਾਂ ਵੀ ਬੋਲਿਆ ਸੀ, ਸਾਰਿਆਂ ਦੇ ਕੰਮ ਕਰਾਂਗੇ। ਮੇਰੀ ਆਹ ਲਿਸਟ ਪਈ ਆ, ਜਿੰਨੇ ਆਪਾਂ ਕੰਮ ਕਰਤੇ ਉਹ ਸਾਹਮਣੇ ਲੱਗਿਆ ਹੋਇਆ ਜੀ, ਤੇ ਕੁਝ ਕੰਮ ਚੱਲ ਰਹੇ ਨੇ। ਅੱਗੇ ਆਪਣੇ ਗ੍ਰਾਂਟ ਆ ਰਹੀ ਹੈਗੀ ਕਮਿਊਨਿਟੀ ਹਾਲ ਲਈ ਜੀ। ਛੋਟਾ ਜਿਹਾ ਪੈਲਸ ਬਣ ਰਿਹਾ, ਦੋ ਤਿੰਨ ਸੌ ਬੰਦੇ ਦਾ ਇਕੱਠ ਹੈਗਾ ਵੀ ਗਰੀਬ ਬੰਦਾ ਵਿਆਹ ਉੱਥੇ ਕਰ ਸਕਦਾ ਜੀ। ਤੇ ਜਿੰਮ ਹਾਲ ਬਣ ਰਿਹਾ ਨੌਜਵਾਨਾਂ ਲਈ, ਤੇ ਉਹਦੇ ਮਤਲਬ ਜਿੰਮ ਦੇ ਮਸ਼ੀਨਾਂ ਸਾਰੀਆਂ ਅਗਲੇ ਸਾਲ 'ਚ ਬਣ ਜਾਣੇ ਨੇ। ਧਰਮਸ਼ਾਲਾ ਲਈ ਆਪਣੇ ਅੱਸੀ ਧਰਮਸ਼ਾਲਾ ਲਈ ਪੰਜ ਲੱਖ ਰੁਪਈਆ ਆਇਆ ਹੋਇਆ ਜੀ। ਤੇ ਜਰਨਲ ਧਰਮਸ਼ਾਲਾ ਬਣਾ ਰਹੇ ਹਾਂ ਜੀ ਅਗਲੇ ਸਾਲ 'ਚ। ਪਾਰਕ ਲਈ ਪਹਿਲਾਂ ਆਪਣਾ ਪਾਰਕ ਬਣ ਗਿਆ ਮਾਤਾਵਾਂ ਲਈ, ਤੇ ਦੋ ਲੱਖ ਰੁਪਈਆ ਉਹਦੇ ਲਈ ਹੋਰ ਆ ਰਿਹਾ, ਝੂਲੇ ਵਗੈਰਾ ਲਈ, ਸਾਰਿਆਂ ਲਈ, ਮਤਲਬ ਗਮਲੇ ਗੁਮਲੇ ਲਾਉਣੇ ਨੇ ਬੂਟਿਆਂ ਲਈ। ਤੇ ਸਕੂਲ ਲਈ ਆ ਰਹੇ ਨੇ ਜੀ। ਤੇ ਨਾਲੀਆਂ ਲਈ, ਜਿਹੜੀਆਂ ਆਪਣੀਆਂ ਨਾਲੀਆਂ ਡੂੰਘੀਆਂ ਹੋਈਆਂ ਪਈਆਂ ਨੇ ਸਾਰੀਆਂ, ਇਹ ਦੁਬਾਰੋਂ ਬਣਾਵਾਂਗੇ ਜੀ। ਤੇ ਗਲੀਆਂ ਆਪਣੀਆਂ ਕੁਝ ਬਣ ਰਹੀਆਂ ਨੇ, ਜਿੰਨੀਆਂ ਰਹਿ ਗਈਆਂ ਆਪਾਂ ਕੋਈ ਗਲੀ ਛੱਡਣੀ, ਸਾਰੀਆਂ ਬਣਾਉਣੀਆਂ ਨੇ ਜੀ। ਤੇ ਲਾਈਟਾਂ ਪੂਰੇ ਸਾਰੇ ਪਿੰਡ ਦੇ ਸੱਤ ਲੱਖ ਰੁਪਈਆ ਆਪਣੇ ਕੋਲੇ ਆ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਮੀਮਸਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਆ। ਪਿਛਲੇ ਬਾਰਾਂ ਤੇਰਾਂ ਸਾਲ ਤੋਂ ਪਾਰਟੀ ਦੇ ਨਾਲ ਕੰਮ ਕਰ ਰਿਹਾ। ਕਦੇ ਨਹੀਂ ਸੋਚਿਆ ਸੀਗਾ ਕਿ ਜ਼ਿਲ੍ਹਾ ਪ੍ਰੀਸ਼ਦ ਵਰਗੀ ਅਹਿਮ ਚੋਣ, ਉਹ ਵੀ ਮੁੱਖ ਮੰਤਰੀ ਦੇ ਹਲਕੇ ਤੋਂ ਮੈਨੂੰ ਲੜਨ ਦੀ ਜ਼ਿੰਮੇਵਾਰੀ ਦਿੱਤੀ ਜਾਊਗੀ, ਕਿਉਂਕਿ ਆਹ ਢਿੱਲੋਂ ਸਾਹਿਬ ਬੈਠੇ ਹੈ, ਚੌਦਾਂ ਦੇ ਵਿੱਚ ਵੀ ਇਹ ਦਫ਼ਤਰ ਦੇ ਇੰਚਾਰਜ ਹੁੰਦੇ ਸੀ, ਮੁੱਖ ਮੰਤਰੀ ਦਫ਼ਤਰ ਦੇ, ਐਮਪੀ ਦੀ ਚੋਣ ਲੜੀ ਸੀ, ਐਮਪੀ ਦਫ਼ਤਰ।
ਬਲਵਿੰਦਰ ਸਿੰਘ ਜੀ ਜਿਹੜੇ ਬਲਾਕ ਵਾਲੀ ਪੰਚਾਇਤ ਲਈ ਪਾਰਟੀ ਵੱਲੋਂ ਨੋਮੀਨੇਟ ਨੇ, ਬਾਕੀ ਦਰਜਾ ਦਰਜਾ ਸਾਰੀ ਲੀਡਰਸ਼ਿਪ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਭਾਰੀ ਗਿਣਤੀ ਚ ਸੁਣਨ ਲਈ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਲੰਮੇ ਟਾਈਮ ਤੋਂ ਇੱਥੇ ਇੰਤਜ਼ਾਰ ਕਰ ਰਹੇ ਸੀ। ਸਾਰਿਆਂ ਨੇ ਤੁਹਾਡੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਨੇ। ਜਦੋਂ ਤੋਂ ਤੁਸੀਂ ਆਪਣੇ ਪੁੱਤਰ ਭਰਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ, ਅਠਵੰਜਾ ਹਜ਼ਾਰ ਤੋਂ ਵੱਧ ਪੱਕੀਆਂ ਨੌਕਰੀਆਂ ਉਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਦੇ ਚੁੱਕਿਆ। ਜਿਹੜੀਆਂ ਪਹਿਲਾਂ ਪੰਜ ਸੱਤ ਸੌ ਵੀ ਦਿੰਦੇ ਸੀ ਨਾ, ਉਹ ਵੀ ਵੇਚ ਦਿੰਦੇ ਸੀ। ਦੋ ਹਜ਼ਾਰ ਬਾਰਾਂ ਤੋਂ ਬਾਅਦ ਤਾਂ ਕੋਈ ਪੱਕੀ ਨੌਕਰੀ ਨਹੀਂ ਸੀ ਆਈ। ਇਸੇ ਤਰੀਕੇ ਨਾਲ ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਬੱਤੀ ਆਪਣੀ ਸਾਰਿਆਂ ਦੀ ਮਾਫ ਆ। ਚੌਵੀ ਪੱਚੀ ਹਜ਼ਾਰ ਕਰੋੜ ਦਾ ਬਜਟ ਬਣਦਾ, ਜਿਹੜਾ ਕੋਈ ਬਹੁਤੇ ਏਸੀ ਲਾਉਂਦਾ ਸਿਰਫ ਉਹਨੂੰ ਬਿੱਲ ਆਉਂਦਾ, ਬਾਕੀ ਸਾਰਿਆਂ ਦੀ ਮਾਫ ਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਲਾਲੀ ਕਿੱਥੇ ਗਿਆ ਯਾਰ? ਆਪਣੇ ਮੈਂਬਰ ਸਾਹਿਬ ਨੇ ਨਾਲ ਵੀਰੇ।
ਭਾਈ ਰਛਪਾਲ ਸਿੰਘ ਭੁੱਲਰ ਜਿੰਦਾਬਾਦ, ਰਛਪਾਲ ਸਿੰਘ ਭੁੱਲਰ ਜਿੰਦਾਬਾਦ। ਬੋਲੇ ਸੋ ਨਿਹਾਲ।
ਰਛਪਾਲ ਜੀ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਬਹੁਤ ਵਧੀਆ ਪਿਆਰ ਮਿਲ ਰਿਹਾ, ਕੀ ਕਹਿਣਾ ਚਾਹੋਗੇ ਜੀ?
ਸਾਰਾ ਜੀ ਮੁੱਖ ਮੰਤਰੀ ਸਾਹਿਬ ਦੇ ਸਾਢੇ ਤਿੰਨ ਸਾਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਬੜਾ ਪਿਆਰ ਦੇ ਰਹੇ ਹੈ, ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਸੀ, ਚਾਹੇ ਹੈਲਥ ਨੂੰ ਲੈ ਕੇ ਸੀ, ਚਾਹੇ ਇਨਫਰਾਸਟ੍ਰਕਚਰ ਨੂੰ ਲੈ ਕੇ ਸੀ। ਸਰਪੰਚ ਦੀ ਜਿਹੜੀਆਂ ਜਿਹੜੀ ਵੀ ਗੱਲ ਮੂੰਹ ਉਹਨਾਂ ਨੇ ਕਹੀ ਹੈ ਵੀ ਸਾਡੇ ਪਿੰਡ ਵਾਸਤੇ ਇਹ ਕੰਮ ਹੋਣਾ ਚਾਹੀਦਾ, ਉਹ ਸਾਰੀਆਂ ਹੀ ਪੁਗਾਈਆਂ ਨੇ ਜੀ। ਸੋ ਇਹ ਸਾਰਾ ਕੁਝ ਸੀਐਮ ਸਾਹਿਬ ਕਰਕੇ ਹੋ ਰਿਹਾ। ਅਸੀਂ ਤਾਂ ਉਹਨਾਂ ਦੀ ਡਿਊਟੀ ਬਜਾ ਰਹੇ ਹਾਂ ਜੀ, ਉਹਨਾਂ ਦੀ ਹਾਜ਼ਰੀ ਲਵਾ ਰਹੇ ਹਾਂ ਪਿੰਡਾਂ 'ਚ। ਸੋ ਸਾਰਾ ਕੁਝ ਮਾਨ ਸਾਹਿਬ ਦੇ ਹੀ ਕਰਕੇ ਹੋਇਆ।
ਕੀ ਕਹੋਗੇ ਜੀ, ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ ਪ੍ਰਚਾਰ ਕਰਨ?
ਪਿੰਡਾਂ ਦੇ ਵਿੱਚ ਜੀ ਤੁਸੀਂ ਦੇਖ ਹੀ ਰਹੇ ਹੋਗੇ, ਬਹੁਤ ਵਧੀਆ ਹੁੰਗਾਰਾ ਜਿਹੜਾ ਮਿਲ ਰਿਹਾ ਹੈਗਾ। ਇਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਜਿਹੜੇ ਚਾਰ ਸਾਲਾਂ 'ਚ ਉਹਨਾਂ ਨੇ ਕੰਮ ਕਰੇ ਨੇਗੇ, ਸਾਰੇ ਲੋਕ ਆਪ ਹੁੰਗਾਰੇ ਆ ਕੇ ਜਿਹੜਾ ਸਾਨੂੰ ਕਹਿ ਰਹੇ ਨੇਗੇ ਕਿ ਅਸੀਂ ਬਹੁਤ ਸੋਹਣੇ ਰਿਜ਼ਲਟ ਤੇ ਤੁਹਾਨੂੰ ਜਿਤਾਵਾਂਗੇ, ਮਾਣ ਬਖਸ਼ ਰਹੇ ਨੇ ਪਿੰਡਾਂ ਦੇ ਲੋਕ, ਅਸੀਂ ਧੰਨਵਾਦ ਕਰਦੇ ਆਂਗੇ।
ਹਾਂ ਰਮਨ ਬਾਈ, ਆ ਜਾਓ, ਆ ਜਾਓ, ਬੰਗਾ ਵਾਲੀ ਉਹ ਸੀ ਅਸੀਂ ਅੰਦਰ ਹੀ ਖੜੇ ਹਾਂ।